ਹੈਲੋ ਗਾਇਸ, ਕੀ ਹਾਲ ਚਾਲ ਹੈ ਅੱਜ ਦਾ? ਅੱਜ ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਵਿੱਚ। ਅੱਜ ਲੱਗੇ ਹਾਂ ਅਸੀਂ ਖਾਦ ਪਾਉਣ, ਕਿਉਂਕਿ ਝੋਨੇ ਨੂੰ ਹੋ ਗਏ ਆ ਵੀਹ ਬਾਈ ਦਿਨ ਹੋ ਗਏ ਆ ਝੋਨੇ, ਅੱਜ ਖਾਦ ਪਾਉਣ ਲੱਗੇ ਆਂ ਜੀ। ਆ ਇੱਧਰ ਸਾਡਾ ਕਮਾਦ ਆ ਜੀ, ਚੈੱਕ ਕਰੋ ਜੀ ਵਿਊ। ਇੱਧਰ ਆਪਣਾ ਸਾਰਾ ਝੋਨਾ, ਤਕਰੀਬਨ ਝੋਨਾ ਇੱਧਰ ਆਪਣਾ ਇੱਧਰ ਨੂੰ। ਇੱਕ ਉਹ ਮੋਟਰ ਜੇ ਆਪਣੀ, ਇੱਕ ਉਹ ਜੇ ਉਧਰ ਨੂੰ ਘਰਾਂ ਤੱਕ ਝੋਨਾ ਆਪਣਾ। ਵੀਰ ਹੋਣੇ ਖਾਦ ਪਾਉਂਦੇ ਆ, ਵੱਡੇ ਵੀਰ ਹੋਣੇ ਖਾਦ ਪਾਉਂਦੇ ਆ ਤੇ ਮੈਨੂੰ ਕਹਿੰਦੇ ਇੰਜਣ ਸਟਾਰਟ ਕਰ, ਇੰਜਣ ਸਟਾਰਟ ਕਰਕੇ ਤੇ ਬੋਰੂ ਲੈ ਕੇ ਚੱਲਾ। ਉਹ ਚਾਚੂ ਆ ਗਏ ਸਾਡੇ। ਚਾਚੂ ਪਾਤੀ ਉਧਰ? ਹਾਂ, ਇੱਥੇ ਰੱਖ। ਚਾਚੂ ਨੇ ਉਧਰ ਪਾਉਂਦੇ ਜੰਗਲੀ, ਅਸੀਂ ਇੱਧਰ ਪਾਉਂਦੇ। ਆਹ ਹਾਲਤ ਵੇਖ ਲਓ ਕੀ ਬਣ ਗਈ। ਆਪਣੇ ਬੰਦੇ ਦੇਖਦੇ ਆ ਖਾਦ ਰੱਖਣ ਬੰਨਿਆਂ ਤੇ ਫਿਰ ਪਾਵਾਂਗੇ। ਵਿਊ ਚੈੱਕ ਕਰੋ ਤੁਸੀਂ ਪਿੰਡ ਦਾ। ਆਹ ਅੰਬ ਦਾ ਦਰਖਤ ਆਪਣਾ। ਜੇ ਬਲੌਗ ਵਧੀਆ ਲੱਗਿਆ ਤੇ ਸ਼ੇਅਰ ਕਮੈਂਟ ਕਰਿਓ ਤੇ ਲਾਈਕ, ਤੁਹਾਡੀ ਸਪੋਰਟ ਚਾਹੀਦੀ।